ਗੁਰਮਤਿ ਨਾਮ ਮੀਠਾ ਮਨ ਭਾਇਆ, ਜਨ ਨਾਨਕ ਜੀਉ, ਜਨ ਨਾਨਕ ਜੀ। ਬਲਗਾਰ ਪ੍ਰਭ ਦੱਸੋ, ਮੈਂ ਮੇਰਾ ਹਰ।
ਮੇਰਾ ਹਰ ਪ੍ਰਭ ਦੱਸੋ। ਸਾਧ ਸੰਗਤ, ਇੱਕ ਭੁੱਖ ਮਿਟੇਗੀ, ਦੂਜੀ ਫੇਰ ਖੜੀ ਹੋਈ, ਦੂਜੀ ਮਿਟੇਗੀ, ਤੀਜੀ ਫੇਰ ਖੜੀ ਹੋਵੇਗੀ। ਇਹ ਭੁੱਖਾਂ ਕਦੇ ਨਹੀਂ ਮਿਟਦੀਆਂ। ਇਸੇ ਕਰਕੇ ਸਤਿਗੁਰਾਂ ਨੇ ਬਾਣੀ ਵਿੱਚ ਕਿਹਾ, ਕਹਿਣ ਲੱਗੇ, ਜੋ ਮੰਗੈ ਸੋ ਭੁੱਖਾ ਰਹੈ। ਨਾ ਮੰਗਾਂ ਇਨਸਾਨ ਦੀਆਂ ਖਤਮ ਹੁੰਦੀਆਂ ਨੇ ਤੇ ਨਾ ਹੀ ਕਦੀ ਜੀਵਨ ਵਿੱਚ ਭੁੱਖ ਮਿਟਦੀ ਹੈ। ਅਸਲ ਵਿੱਚ ਹਰ ਦੁੱਖ ਦਾ ਜਨਮ ਹਰ ਭੁੱਖ ਤੋਂ ਹੁੰਦਾ ਹੈ। ਜਿੰਨੀਆਂ ਜ਼ਿਆਦਾ ਭੁੱਖਾਂ ਹੋਣਗੀਆਂ, ਉਨੇ ਜ਼ਿਆਦਾ ਦੁੱਖ ਹੋਣਗੇ। ਜਿੰਨਾ ਮਨੁੱਖ ਮਨ ਕਰਕੇ ਸੰਤੋਖੀ ਹੋਵੇਗਾ, ਉਨਾ ਹੀ ਸੁਖੀ ਹੋਵੇਗਾ। ਸਤਿਗੁਰ ਦਾ ਬਚਨ ਤੁਸੀਂ ਕਈ ਵਾਰ ਸੁਣਿਆ ਹੋਣਾ, ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ। ਜਿਨ੍ਹਾਂ ਦਾ ਪਿਆਰ ਉਸ ਪਰਮੇਸ਼ਰ ਨਾਲ ਪੈਂਦਾ ਹੈ, ਨਿਰੰਕਾਰ ਨਾਲ ਪੈਂਦਾ ਹੈ, ਉਹਨਾਂ ਦੀਆਂ ਦੁਨਿਆਵੀ ਭੁੱਖਾਂ ਮਿਟ ਜਾਂਦੀਆਂ ਨੇ। ਉਹਨਾਂ ਦੇ ਅੰਦਰ ਇੱਕੋ ਹੀ ਭੁੱਖ ਰਹਿੰਦੀ ਹੈ ਕਿ ਹੇ ਪਰਮੇਸ਼ਰ, ਕੋਈ ਐਸਾ ਪਿਆਰਾ ਮੈਨੂੰ ਮਿਲ ਜਾਵੇ। ਜਿਸ ਤਰ੍ਹਾਂ ਮੈਂ ਪਹਿਲਾਂ ਸ਼ਬਦ ਪੜ੍ਹਿਆ ਸੀ, ਹੈ ਕੋਊ ਐਸੋ ਹਮਰਾ ਮੀਤ, ਹੈ ਕੋਈ ਇਸ ਤਰ੍ਹਾਂ ਦਾ ਮੇਰਾ ਮਿੱਤਰ? ਜੇ ਇਸ ਤਰ੍ਹਾਂ ਦਾ ਕੋਈ ਮਿੱਤਰ ਹੋਵੇ ਤੇ ਮੈਂ ਉਹਨੂੰ ਕੀ ਕਰਾਂ? ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਸਗਲ ਸਮਗਰੀ ਜੀਉ ਹੀਉ ਦਿਉ।
ਮੈਂ ਆਪਣੀ ਸਾਰੀ ਸਮੱਗਰੀ ਉਸ ਨੂੰ ਭੇਟਾ ਦੇ ਤੌਰ ਤੇ ਦੇ ਦਿਆਂ, ਆਪਣੀ ਜਿੰਦ ਵੀ ਉਸ ਤੋਂ ਵਾਰ ਦਿਆਂ, ਆਪਣਾ ਮਨ ਵੀ ਉਸ ਤੋਂ ਕੁਰਬਾਨ ਕਰ ਦਿਆਂ। ਇੱਥੋਂ ਤੱਕ ਪਾਤਸ਼ਾਹ ਕਹਿੰਦੇ ਨੇ, ਅਰਪੂੰ ਆਪਣਾ ਚੀਤ, ਮੈਂ ਆਪਣਾ ਚਿੱਤ ਵੀ ਉਹਦੇ ਹਵਾਲੇ ਕਰ ਦਿਆਂ। ਕਿਹੜਾ? ਕਿਹਦੇ ਹਵਾਲੇ? ਜਿਹੜਾ ਕੋਈ ਮੇਰਾ ਮਿੱਤਰ ਮੈਨੂੰ ਪਰਮੇਸ਼ਰ ਵਾਹਿਗੁਰੂ ਨਾਲ ਮਿਲਾ ਦੇਵੇ। ਸਾਰੇ ਆਖੋ ਪਿਆਰ ਨਾਲ, ਸਤਿਨਾਮ ਸ਼੍ਰੀ। ਸਾਧ ਸੰਗਤ, ਮਨੁੱਖ ਦਾ ਇਹ ਸੁਭਾਅ ਹੈ, ਆਦਤ ਹੈ ਕਿ ਜੋ ਵੀ ਦਾਤਾਂ ਪਰਮਾਤਮਾ ਪਾਸੋਂ ਪ੍ਰਾਪਤ ਕੀਤੀਆਂ ਨੇ, ਗੁਰੂ ਪਾਸੋਂ ਪ੍ਰਾਪਤ ਕੀਤੀਆਂ ਨੇ, ਉਹਨਾਂ ਦਾਤਾਂ ਨਾਲ ਵੱਧ ਪਿਆਰ ਕਰਦਾ ਹੈ ਤੇ ਦਾਤਾਂ ਦੇਣ ਵਾਲੇ ਨਾਲ ਪਿਆਰ ਨਹੀਂ ਕਰਦਾ। ਜਾਂ ਤੇ ਕਰਦਾ ਹੀ ਨਹੀਂ ਤੇ ਜੇ ਕਰਦਾ ਹੈ ਤੇ ਘੱਟ ਕਰਦਾ ਹੈ, ਇੱਕ ਫਾਰਮੈਲਿਟੀ ਕਰਦਾ ਹੈ, ਫਾਰਮੈਲਿਟੀ। ਲੇਕਿਨ ਗੁਰੂ ਪਾਤਸ਼ਾਹ ਸਾਨੂੰ ਦੱਸਦੇ ਨੇ ਕਿ ਹੇ ਜੀਵ, ਹੇ ਮਨੁੱਖ, ਜਿਸ ਮਾਲਕ ਨੇ ਤੈਨੂੰ ਇਸ ਸੰਸਾਰ ਵਿੱਚ ਇਸ ਜੀਵਨ ਨੂੰ ਜੀਣ ਵਾਸਤੇ, ਅਨੇਕਾਂ ਸੁੱਖ ਰਸ ਭੋਗਣ ਵਾਸਤੇ ਦਿੱਤੇ ਨੇ, ਤੂੰ ਦੁਨੀਆ ਦਾ ਹਰ ਸੁੱਖ ਮਾਣਦਾ ਹੈ, ਅਣਗਿਣਤ ਸੁੱਖ ਤੂੰ ਮਾਣ ਰਿਹਾ ਹੈ, ਤੇ ਐਸੇ ਸੁੱਖਾਂ ਦੇ ਦਾਤੇ ਨੂੰ ਵੀ ਕਦੀ ਯਾਦ ਕਰਿਆ ਕਰ, ਉਹਦਾ ਸ਼ੁਕਰਾਨਾ ਕਰਿਆ ਕਰ, ਧੰਨਵਾਦ ਕਰਿਆ ਕਰ। ਸਾਧ ਸੰਗਤ, ਸਭ ਤੋਂ ਵੱਡੇ ਭਾਗਾਂ ਵਾਲੇ ਹਾਂ ਅਸੀਂ ਕਿ ਸਾਨੂੰ ਇਹ ਮਨੁੱਖਾ ਜਨਮ ਮਿਲਿਆ ਹੈ। ਤੇ ਦੂਜੀ ਗੱਲ, ਇਹ ਹੁਣ ਜ਼ਰੂਰੀ ਨਹੀਂ ਕਿ ਮਨੁੱਖਾ ਜਨਮ ਮਿਲਿਆ ਤੇ ਸਾਰੇ ਸਰੀਰਕ ਅੰਗ ਠੀਕ ਹੋਣਗੇ। ਅੱਜ ਉਹਨਾਂ ਨੂੰ ਪੁੱਛ ਕੇ ਵੇਖੀਏ ਜਿਨ੍ਹਾਂ ਕੋਲ ਅੱਖਾਂ ਨਹੀਂ, ਇਹਨਾਂ ਅੱਖਾਂ ਦੀ ਕੀ ਵੈਲਿਊ ਹੈ। ਉਹਨਾਂ ਨੂੰ ਪੁੱਛ ਕੇ ਵੇਖੀਏ ਜਿਨ੍ਹਾਂ ਕੋਲ ਪੈਰ ਨਹੀਂ, ਜਿਹੜੇ ਪੈਰਾਂ ਨਾਲ ਚੱਲ ਨਹੀਂ ਸਕਦੇ, ਇਹਨਾਂ ਪੈਰਾਂ ਦੀ ਕੀ ਵੈਲਿਊ ਹੈ। ਉਹਨਾਂ ਨੂੰ ਪੁੱਛ ਕੇ ਵੇਖੀਏ ਜਿਹੜੇ ਇਹਨਾਂ ਕੰਨਾਂ ਨਾਲ ਸੁਣ ਨਹੀਂ ਸਕਦੇ, ਇਹਨਾਂ ਕੰਨਾਂ ਦੀ ਕੀ ਵੈਲਿਊ ਹੈ। ਉਹਨਾਂ ਨੂੰ ਪੁੱਛ ਕੇ ਦੇਖੀਏ ਜਿਨ੍ਹਾਂ ਕੋਲ ਰਸਨਾ ਨਹੀਂ, ਜਿਹੜੇ ਬੋਲ ਨਹੀਂ ਸਕਦੇ, ਗਾ ਨਹੀਂ ਸਕਦੇ, ਕਿ ਇਸ ਜੀਭ ਦੀ ਕੀ ਵੈਲਿਊ ਹੈ। ਫਿਰ ਪਤਾ ਲੱਗਦਾ ਹੈ, ਦੁਨਿਆਵੀ ਚੀਜ਼ਾਂ ਦੀ ਤੇ ਗੱਲ ਹੀ ਛੱਡ ਦਿਓ, ਅਸੀਂ ਕਿੰਨੇ ਖੁਸ਼ਕਿਸਮਤ ਹਾਂ। ਸਾਡੇ ਕੋਲ ਅੱਖਾਂ ਨੇ, ਅਸੀਂ ਵੇਖ ਸਕਦੇ ਹਾਂ। ਸਾਡੇ ਕੋਲ ਹੱਥ ਨੇ, ਅਸੀਂ ਆਪਣੀ ਕਿਰਿਆ ਕਰ ਸਕਦੇ ਹਾਂ। ਸਾਡੇ ਕੋਲ ਪੈਰ ਨੇ, ਆਪਣੇ ਆਪ ਅਸੀਂ ਚੱਲ ਸਕਦੇ ਹਾਂ।
ਅਗਰ ਇਹਨਾਂ ਚੀਜ਼ਾਂ ਨੂੰ ਵੀ ਵੇਖ ਕੇ ਅਸੀਂ ਕਦੀ ਧਿਆਨ ਨਾਲ, ਗੌਰ ਨਾਲ ਸੋਚੀਏ ਨਾ, ਸਾਧ ਸੰਗਤ, ਜਿਹੜਾ ਮਨੁੱਖ ਥੋੜ੍ਹੀ ਵੀ ਇਸ ਸੋਚ ਵਾਲਾ ਹੈ, ਉਹ ਉੱਠਦਿਆਂ ਬਹਿੰਦਿਆਂ ਪਰਮਾਤਮਾ ਦਾ ਸ਼ੁਕਰ ਕਰਦਾ ਹੈ, ਧੰਨਵਾਦ ਕਰਦਾ ਹੈ ਕਿ ਪਰਮਾਤਮਾ ਤੇਰਾ ਕੋਟਾਨ ਕੋਟ ਧੰਨਵਾਦ ਹੈ, ਸ਼ੁਕਰਾਨਾ ਹੈ। ਜਿੱਥੇ ਤੂੰ ਇਹ ਮਨੁੱਖਾ ਜਨਮ ਦਿੱਤਾ ਹੈ, ਉੱਥੇ ਇਸ ਮਨੁੱਖਾ ਜਨਮ ਨੂੰ ਜੀਣ ਵਾਸਤੇ ਅਨੇਕਾਂ ਸੁੱਖ, ਅਨੇਕਾਂ ਖੁਸ਼ੀਆਂ, ਅਨੇਕਾਂ ਤਰ੍ਹਾਂ ਦੇ ਪਦਾਰਥ ਸਾਨੂੰ ਦਿੱਤੇ ਨੇ। ਪਾਤਸ਼ਾਹ ਬਾਣੀ ਚ ਕਹਿੰਦੇ ਨੇ, ਜਿਸ ਕਾ ਦੀਆ ਪਹਿਨੈ ਖਾਏ, ਤਿਸ ਸਿਉ ਆਲਸ ਕਿਉ ਬਨੈ ਮਾਏ। ਖਸਮ ਵਿਸਾਰ ਆਨ ਕਮ ਲਾਗੇ, ਕੌਡੀ ਬਦਲੇ ਰਤਨ ਤਿਆਗੇ। ਮੈਂ ਬੇਨਤੀ ਕਰਾਂਗਾ ਸਾਰਿਆਂ ਨੂੰ, ਇੱਕ ਵਾਰ ਜ਼ਰੂਰ ਤੁਸੀਂ ਵੀ, ਅਸੀਂ ਵੀ ਸਾਰੇ ਮਨ ਕਰਕੇ, ਇਹ ਮਨ ਕਰਕੇ ਗਾਈਏ ਕਿ ਪਾਤਸ਼ਾਹ, ਸਾਡੇ ਅੰਦਰ ਵੀ ਇੱਕ ਭੁੱਖ ਪੈਦਾ ਕਰ, ਇੱਕ ਪਿਆਸ ਪੈਦਾ ਕਰ। ਕਿਹੜੀ ਪਿਆਸ? ਕਿਹੜੀ ਪਿਆਸ ਸਤਿਗੁਰੂ ਦੱਸਦੇ ਨੇ? ਮੈਂ ਭੁੱਖ ਲਗਾਈ, ਮੇਰਾ ਹਰਿ ਪ੍ਰਭ ਦੱਸੋ। ਮੈਂ ਭੁੱਖ ਲਗਾਈ, ਮੇਰਾ ਹਰਿ ਪ੍ਰਭ ਦੱਸੋ। ਹਰਿ ਜਨ ਸੰਤ ਮਿਲੋ ਮੇਰੇ ਭਾਈ, ਮੇਰੇ ਭਾਈ। ਹਰਿ ਜਨ ਸੰਤ ਮਿਲੋ ਮੇਰੇ ਭਾਈ। ਮੈਂ ਭੁੱਖ ਲਗਾਈ, ਮੇਰਾ ਹਰਿ ਪ੍ਰਭ ਦੱਸੋ, ਮੇਰਾ ਹਰਿ ਪ੍ਰਭ ਦੱਸੋ, ਮੇਰਾ ਹਰਿ ਪ੍ਰਭ ਦੱਸੋ, ਦੱਸੋ। ਵਾਹਿਗੁਰੂ ਜੀ। ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦਿ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਭ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ।
ਸਭ ਦੂਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ, ਤੂੰ ਸਦਾ ਰਹੋ ਹਰਿ ਨਾਲੇ।
ਹਰਿ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਨਾ।
ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੇ।
ਕਹੈ ਨਾਨਕ ਮਨ ਮੇਰੇ, ਸਦਾ ਰਹੋ ਹਰਿ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ।
ਕਰਤਾ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਭੇਟੋ, ਜਿਸ ਦੀਆਂ ਇਹ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ
ਸੁਭਾਗੇ। ਘਰ ਸੁਭਾਗੇ ਸ਼ਬਦ ਵਾਜੇ, ਕਲਾ ਜੁਗ ਕਰਤਾਰੀਆ।
ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਕਰਮ ਕਮਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ।
ਅਨਹਦ ਸੁਣੋ ਵਡ ਭਾਗੀਓ, ਸਗਲ ਮਨੋਰਥ ਪੂਰੇ।
ਪਾਰਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਭਗਤ, ਸਤਿਗੁਰੂ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰੂ ਚਰਨ ਲਾਗੇ, ਵਾਜੇ ਅਨਹਦ ਤੂਰੇ। ਸ਼ਲੋਕ। ਪਵਨ ਗੁਰੂ
ਪਾਣੀ ਪਿਤਾ, ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ।
ਨਾਮ ਧਿਆਇਆ, ਗਏ ਮਸ਼ਕਤ ਘਾਲ।
ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ।